ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ, ਤਾਂ ਸਾਡਾ ਚੈਨਲ ਹੈ ਜੀ, ਬਠਿੰਡੇ ਤੋਂ ਆ ਅਸੀਂ। ਰਿਸ਼ਤਿਆਂ ਦੀ ਜੋ ਕਿ ਹਰ ਰੋਜ਼ ਅਪਲੋਡ ਐਡ YouTube channel ਤੇ ਪਾਈ ਜਾਂਦੀ ਹੈ ਜੀ। ਉਸ ਵਿੱਚ ਰਿਸ਼ਤੇ, ਮੁੰਡਿਆਂ ਦੇ ਰਿਸ਼ਤੇ ਡਾਇਰੈਕਟ ਨੰਬਰ ਸਮੇਤ ਪਾਏ ਜਾਂਦੇ ਆ। ਬਾਕੀ ਕੁੜੀਆਂ ਦੇ ਰਿਸ਼ਤੇ ਵੀ ਘੱਟੋ ਘੱਟ ਬਹੁਤ ਸਾਰੇ ਮੋਬਾਈਲ ਨੰਬਰ ਦੇ ਸਮੇਤ ਬੋਲੇ ਜਾਂਦੇ ਆ ਜੀ। ਰਿਸ਼ਤਾ ਤੁਸੀਂ ਸਾਡੇ ਤੋਂ ਵੀ ਲੈ ਸਕਦੇ ਹੋ ਕਾਲ ਕਰਕੇ। ਬਾਕੀ ਸਾਰੇ ਪਰਿਵਾਰਾਂ ਦਾ ਆਪਣੇ ਕੋਲ ਬਾਇਓਡਾਟਾ ਤੇ ਪਿਕ ਆਏ ਹੁੰਦੇ ਆ ਜੀ। ਅੱਜ ਦੇ ਰਿਸ਼ਤੇ ਨੋਟ ਕਰੋ, ਬਾਰਾਂ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਚੌਵੀ ਦੇ। ਅੱਜ ਰਿਸ਼ਤੇ ਜਿਵੇਂ ਕਿ ਇੱਕ ਕੁੜੀ ਦਾ, ਇੱਕ ਮੁੰਡੇ ਦਾ, ਐਵੇਂ ਰਿਪੀਟਡ ਐਡ ਲਗਾਤਾਰ ਲਗਾਈ ਜਾਇਆ ਕਰੂਗੀ ਜੀ। ਹੁਣ ਐ ਨਹੀਂ ਹੋਇਆ ਕਰੂਗਾ ਵੀ ਪਹਿਲਾਂ ਮੁੰਡਿਆਂ ਦੇ ਰਿਸ਼ਤੇ ਆ, ਫਿਰ ਕੁੜੀਆਂ ਦੇ, ਜਾਂ ਫਿਰ ਪਹਿਲਾਂ ਕੁੜੀਆਂ ਦੇ ਆ, ਉਸ ਤੋਂ ਬਾਅਦ ਮੁੰਡਿਆਂ ਦੇ। ਹੁਣ ਇੱਕ ਰਿਸ਼ਤਾ ਮੁੰਡੇ ਦਾ ਤੇ ਇੱਕ ਰਿਸ਼ਤਾ ਕੁੜੀ ਦਾ, ਨਾਲੋਂ ਨਾਲ ਐਦਾਂ ਹੀ ਐਡ ਹਰ ਰੋਜ਼ ਲਗਾਇਆ ਕਰਾਂਗੇ। ਤੁਸੀਂ ਸਿਰਫ ਕੁੜੀ ਵਾਲਿਆਂ ਦਾ ਸਾਨੂੰ ਫਾਈਲ ਨੰਬਰ ਦੱਸਣਾਗਾ ਤੇ ਨੰਬਰ ਲੈਣਾਗਾ। ਬਾਕੀ ਬਹੁਤ ਬਹੁਤ ਪਰਿਵਾਰਾਂ ਦੇ ਰਿਸ਼ਤਿਆਂ ਦੇ ਨੰਬਰ ਮੁੰਡਿਆਂ ਦੇ ਸਾਰਿਆਂ ਦੇ ਬੋਲ ਦਿੱਤੇ ਜਾਂਦੇ ਆ। ਰਿਸ਼ਤੇ ਨੋਟ ਕਰੋ, ਬਾਰਾਂ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਚੌਵੀ ਦੇ, ਇਕਿਆਸੀ ਸੌ ਅੱਸੀ ਫਾਈਲ ਨੰਬਰ, ਜ਼ਿਲ੍ਹਾ ਫਰੀਦਕੋਟ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ ਤੇਈ ਨੌ ਉੱਨੀ ਸੌ ਤਰਾਨਵੇਂ ਦਾ ਬੋਰਨ, ਕੱਦ ਪੰਜ ਫੁੱਟ ਦਸ inch, work design engineering, New Zealand P R ਹੈ ਮੁੰਡਾ, ਨਿਊਜ਼ੀਲੈਂਡ ਦਾ ਪੀਆਰ ਹੈ ਜੀ ਇਹ, ਤੇ ਸੋਲਾਂ ਕਿੱਲੇ ਜ਼ਮੀਨ ਹੈ, ਬਾਕੀ ਸ਼ਹਿਰੀ ਜਾਇਦਾਦ ਆ। ਮਾਤਾ ਤੇ ਪਿਤਾ ਨੇ ਪਰਿਵਾਰ 'ਚ, ਸਰਕਾਰੀ ਨੌਕਰੀ ਤੋਂ ਰਿਟਾਇਰ ਨੇ ਜੀ। ਸਿਸਟਰ ਕੈਨੇਡਾ ਮੈਰਿਡ ਆ। ਮੰਗ ਇੰਡੀਆ, ਨਿਊਜ਼ੀਲੈਂਡ, ਆਸਟ੍ਰੇਲੀਆ, ਕੈਨੇਡਾ ਤੋਂ ਚੰਗੀ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਪਰਿਵਾਰ ਦਾ ਨੰਬਰ ਨੋਟ ਕਰੋ, ਛਿਆਨਵੇਂ ਚਾਰ ਸੌ ਪੈਂਹਠ ਗਿਆਰਾਂ ਜ਼ੀਰੋ ਜ਼ੀਰੋ ਪੰਜ। ਅਗਲਾ ਰਿਸ਼ਤਾ ਹੈ ਜੀ ਇੱਕ ਸੌ ਅਠਾਨਵੇਂ file number, name Kaur, date of birth ਅਠਾਰਾਂ ਦਸ ਉੱਨੀ ਸੌ ਬਾਨਵੇਂ, ਗੋਤ ਫਾਦਰ ਵੈਦ ਤੇ ਮਦਰ ਦਾ ਧਾਲੀਵਾਲ, ਕਾਸਟ ਐਸਸੀ, ਮਜ਼੍ਹਬੀ ਸਿੱਖ, ਹਾਈਟ ਪੰਜ ਫੁੱਟ ਪੰਜ inch, study M C A, job clerk in Chandigarh admin, father patwari retired ਤੇ ਮਦਰ ਹਾਊਸਵਾਈਫ ਹੈ। Sibling one brother government clerk, one sister M A B Ed married.
Seeking for a well educated, well settled, handsome, government service holder boy in S C Mazhabi Sikh family only. ਪਰਿਵਾਰ ਦਾ ਨੰਬਰ ਨੋਟ ਕਰੋ, ਬਾਹਠ ਅੱਠ ਸੌ ਪੰਤਾਲੀ ਛੱਤੀ ਨੌਂ ਸੌ ਅਠੱਤੀ। ਇਸ ਕੁੜੀ ਵਾਲੇ ਪਰਿਵਾਰ ਦਾ ਨੰਬਰ ਐਡ ਦੇ ਵਿੱਚ ਬੋਲ ਦਿੱਤਾ ਗਿਆ ਹੈਗਾ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਸਿਰਫ ਉਹੀ ਇਹਨਾਂ ਪਰਿਵਾਰ ਵਾਲਿਆਂ ਨੂੰ ਸੰਪਰਕ ਕਰਨ ਜੀ। ਅਗਲਾ ਰਿਸ਼ਤਾ ਆਇਆ ਇਕਾਹਠ ਸੌ ਇਕਿਆਸੀ ਫਾਈਲ ਨੰਬਰ, ਜ਼ਿਲ੍ਹਾ ਸਿਰਸਾ, ਹਰਿਆਣਾ, ਕਾਸਟ ਜੱਟ ਸਿੱਖ, ਗੋਤ ਵਿਰਕ, ਡੇਟ ਆਫ ਬਰਥ ਸਤਾਈ, age study B S C, family ਚ mom, dad, one bro Australia citizen, father ਖੇਤੀ ਕਰਦੇ ਨੇ। ਮੁੰਡਾ ਸੋਹਣਾ ਸੁਨੱਖਾ ਹੈਗਾ ਤੇ ਨਸ਼ੇ ਤੋਂ ਰਹਿਤ ਹੈਗਾ। ਹਾਈਟ ਪੰਜ ਫੁੱਟ ਦਸ ਇੰਚ ਆ। ਦੋ ਭਰਾਵਾਂ ਕੋਲ ਜ਼ਮੀਨ ਵੀਹ ਕਿੱਲੇ ਆ, ਵਧੀਆ ਟੌਪ ਦੀ ਜ਼ਮੀਨ ਹੈ। ਦੋਨੋਂ ਪੀਆਰ ਨੇ, ਦਸ ਦਸ ਕਿੱਲੇ ਜ਼ਮੀਨ ਭਰਾਵਾਂ ਨੂੰ ਆਉਂਦੀ ਹੈ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਆਸਟ੍ਰੇਲੀਆ ਦੀ ਪੀਆਰ ਹੋਵੇ ਜਾਂ ਵਰਕ ਪਰਮਿਟ, ਫੈਮਿਲੀ ਵਧੀਆ ਹੋਵੇ, ਏਜ ਚੌਵੀ ਤੋਂ ਪੱਚੀ ਸਾਲ ਤੱਕ ਹੋਵੇ, ਹਾਈਟ ਪੰਜ ਫੁੱਟ ਛੇ ਇੰਚ ਤੱਕ ਅਬਵ ਹੋਵੇ। ਮੈਰਿਜ ਬਿਊਰੋ ਵਾਲੇ ਮਾਫ ਕਰਨ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, ਨੱਬੇ ਪੰਜ ਸੌ ਨੌ ਅਠਾਈ ਦੋ ਸੌ ਇਕੱਤੀ। ਪਰਿਵਾਰ ਵਾਲਿਆਂ ਦਾ ਨੰਬਰ ਬੋਲ ਦਿੱਤਾ ਗਿਆ ਹੈਗਾ, ਸੰਪਰਕ ਕਰ ਸਕਦੇ ਹੋ ਤੁਸੀਂ। ਅਗਲਾ ਰਿਸ਼ਤਾ ਹੈ ਜੀ ਇੱਕ ਸੌ ਨੜਿਨਵੇਂ ਫਾਈਲ ਨੰਬਰ, ਨੇਮ ਕੌਰ, ਪਤਾ ਮੋਗਾ, ਕਾਸਟ ਨਾਈ ਸਿੱਖ, ਡੇਟ ਆਫ ਬਰਥ ਦੋ ਇੱਕ ਉੱਨੀ ਸੌ ਅਠਾਸੀ, ਕੱਦ ਪੰਜ ਫੁੱਟ ਚਾਰ ਇੰਚ, ਪੜ੍ਹਾਈ ਫੈਸ਼ਨ ਡਿਜ਼ਾਈਨਿੰਗ ਥ੍ਰੀ ਇਅਰਸ। ਮੰਗ ਮੁੰਡਾ ਗਵਰਨਮੈਂਟ ਜੌਬ ਜਾਂ ਫਿਰ ਐਨ ਆਰ ਆਈ ਹੋਵੇ, ਆਪਣਾ ਫੈਮਿਲੀ ਬਿਜ਼ਨਸ ਹੋਵੇ, ਕੋਈ ਜਾਤੀ ਬੰਧਨ ਨਹੀਂ। ਪਰਿਵਾਰ ਦਾ ਨੰਬਰ ਤੁਸੀਂ ਲੈਣ ਵਾਸਤੇ ਸਾਡੇ ਨਾਲ ਸਿਰਫ WhatsApp ਤੇ ਹੀ ਫਾਈਲ ਨੰਬਰ ਪਾ ਕੇ ਭੇਜਣਾ, ਉਸ ਤੋਂ ਬਾਅਦ ਤੁਹਾਨੂੰ ਪਰਿਵਾਰ ਦਾ ਨੰਬਰ ਦੇ ਦਿੱਤਾ ਜਾਵੇਗਾ। ਅਗਲਾ ਰਿਸ਼ਤਾ ਹੈ ਜੀ ਇਕਾਹਠ ਸੌ ਬਿਆਸੀ ਫਾਈਲ ਨੰਬਰ, ਜ਼ਿਲ੍ਹਾ ਕੁਰੂਕਸ਼ੇਤਰ, ਸਟੇਟ ਹਰਿਆਣਾ, ਕੁਰੂਕਸ਼ੇਤਰ ਤੋਂ ਪੇਵਾ ਰੋਡ, ਬਾਜਵਾ ਫਾਰਮ, ਪਿੰਡ ਮੁਰਤਜ਼ਾਪੁਰ ਐਡਰੈਸ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਬਾਜਵਾ, ਸੱਤ ਨਵੰਬਰ ਉੱਨੀ ਸੌ ਛਿਆਨਵੇਂ ਦਾ ਬੋਰਨ, ਹਾਈਟ ਛੇ ਫੁੱਟ ਇੱਕ inch, study B C A computer science, ਦੋ ਸਾਲ ਦਾ ਕੰਪਿਊਟਰ ਕੋਰਸ ਨਾਲ ਡਿਪਲੋਮਾ ਫਰੋਮ ਕੈਨੇਡਾ। ਫੈਮਿਲੀ ਚ ਮੋਮ, ਡੈਡ, ਭੈਣ ਮੈਰਿਡ, ਮੁੰਡਾ ਸਿੰਗਲ ਬੇਟਾ ਹੈਗਾ। ਭੈਣ ਭਰਾ ਦੋਵੇਂ ਇਕੱਠੇ ਕੈਨੇਡਾ 'ਚ ਰਹਿ ਰਹੇ ਨੇ। ਮੁੰਡਾ ਕੈਨੇਡਾ ਵਰਕ ਪਰਮਿਟ ਤੇ ਆ, ਪੀਆਰ ਦੀ ਫਾਈਲ ਲੱਗੀ ਹੋਈ ਆ। ਫੈਮਿਲੀ ਸਾਰੀ ਵੈਸ਼ਨੂ ਆ। ਮੁੰਡਾ ਸਿੱਖ ਸਰਦਾਰ ਹੈ। ਜ਼ਮੀਨ ਸਤਾਰਾਂ ਕਿੱਲੇ, ਜ਼ਮੀਨ ਸਾਰੀ ਸ਼ਹਿਰੀ ਆ, ਵਧੀਆ ਕੋਠੀ ਬਣੀ ਆ। ਕੁੜੀ ਦੀ ਹਾਈਟ ਪੰਜ ਫੁੱਟ ਸੱਤ ਇੰਚ ਤੋਂ ਉੱਪਰ ਹੋਵੇ। ਰਿਸ਼ਤਾ ਚਾਹੇ ਪੰਜਾਬ ਤੋਂ ਹੋਵੇ ਜਾਂ ਫਿਰ ਕੁੜੀ ਦਾ ਕੈਨੇਡਾ ਪੀਆਰ ਹੋਵੇ, ਡਿਮਾਂਡ ਕੋਈ ਨਹੀਂ। ਪਰਿਵਾਰ ਦਾ ਨੰਬਰ ਨੋਟ ਕਰੋ, ਬਾਨਵੇਂ ਪੰਜ ਸੌ ਚੁਰੰਜਾ ਇਕਿਆਸੀ ਇੱਕ ਸੌ ਗਿਆਰਾਂ।
ਅਗਲਾ ਰਿਸ਼ਤਾ ਆਇਆ ਜੀ ਸੌ, ਸੌਰੀ, ਪੂਰਾ ਦੋ ਸੌ ਫਾਈਲ ਨੰਬਰ, ਨੇਮ ਲੜਕੀ ਦਾ ਰਿਸ਼ਤਾ, ਪਤਾ ਮੋਗਾ, ਕਾਸਟ ਨਾਈ ਸਿੱਖ, ਉਮਰ ਅਠਾਰਾਂ ਦਸ ਉੱਨੀ ਸੌ ਨੱਬੇ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਬੀਐਸਸੀ ਆਈਟੀਆਈ। ਮੰਗ ਮੁੰਡਾ ਗਵਰਨਮੈਂਟ ਜੌਬ ਜਾਂ ਐਨਆਰਆਈ ਹੋਵੇ ਜਾਂ ਫਿਰ ਆਪਣਾ ਕੋਈ ਬਿਜ਼ਨਸ ਹੋਵੇ, ਫੈਮਿਲੀ ਬਿਜ਼ਨਸ ਹੋਵੇ, ਕੋਈ ਜਾਤੀ ਬੰਧਨ ਨਹੀਂ। ਇਹ ਦੋਵੇਂ ਰਿਸ਼ਤੇ ਇੱਕੋ ਘਰੋਂ ਸੀ ਜੀ, ਇੱਕ ਸੌ ਨੜਿੰਨਵੇਂ ਤੇ ਦੋ ਸੌ ਫਾਈਲ ਨੰਬਰ। ਪਰਿਵਾਰ ਦਾ ਨੰਬਰ ਤੁਸੀਂ WhatsApp ਤੇ ਸਿਰਫ ਫਾਈਲ ਨੰਬਰ ਲਿਖ ਕੇ ਭੇਜਣਾ, ਉਸ ਤੋਂ ਬਾਅਦ ਪਰਿਵਾਰ ਦਾ ਨੰਬਰ ਤੁਹਾਨੂੰ ਸੈਂਡ ਕਰ ਦਿੱਤਾ ਜਾਵੇਗਾ, ਜੇਕਰ ਤੁਹਾਡੇ ਨਾਲ ਇਹ ਰਿਸ਼ਤਾ ਮੈਚ ਕਰਦਾ ਤਾਂ। ਅਗਲਾ ਰਿਸ਼ਤਾ ਆਇਆ ਇਕਾਹਠ ਸੌ ਤਿਰਾਸੀ ਫਾਈਲ ਨੰਬਰ, ਨੇਮ ਸਿੰਘ, ਏਜ ਅਠਾਈ ਸਾਲ, ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਅੰਮ੍ਰਿਤਸਰ, ਹਾਈਟ ਪੰਜ ਫੁੱਟ ਸੱਤ ਇੰਚ, ਜੌਬ ਸਿੰਗਾਪੁਰ ਕੰਟਰੀ ਤੇ ਬ੍ਰਦਰ ਆਰਮੀ ਰਿਟਾਇਰ, ਸੌਰੀ ਜੀ, ਜੌਬ ਸਿੰਗਾਪੁਰ ਕੰਟਰੀ, ਫਾਦਰ ਸਾਹਿਬ ਆਰਮੀ ਰਿਟਾਇਰ ਨੇ, ਮਦਰ ਹਾਊਸਵਾਈਫ। ਡਿਮਾਂਡ ਕੁੜੀ ਵਧੀਆ ਹੋਵੇ, ਚੰਗੀ ਹੋਵੇ ਤੇ ਸੋਹਣੀ ਹੋਵੇ, ਵਧੀਆ ਪੜ੍ਹੀ ਲਿਖੀ ਹੋਵੇ ਜੀ, ਸਟੱਡੀ ਵਧੀਆ ਕਰੀ ਹੋਵੇ, ਚੰਗੇ ਪਰਿਵਾਰ ਤੋਂ ਰਿਸ਼ਤਾ ਹੋਵੇ, ਕੁੜੀ ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਚੁਰਾਸੀ ਦੋ ਸੌ ਛਿਹੱਤਰ ਉਣੰਜਾ ਛੇ ਸੌ ਅਠੱਤੀ। ਬਹੁਤ ਵਧੀਆ ਪਰਿਵਾਰ ਤੋਂ ਹੀ ਰਿਸ਼ਤਾ ਹੈਗਾ ਜੀ, ਵੈਸ਼ਨੂ ਫੈਮਿਲੀ ਹੈਗੀ। ਅਗਲਾ ਰਿਸ਼ਤਾ ਆਇਆ ਦੋ ਸੌ ਇੱਕ ਫਾਈਲ ਨੰਬਰ, ਨੇਮ ਕੌਰ, ਪਤਾ ਜਲੰਧਰ, ਕਾਸਟ ਐਸਸੀ, ਗੋਤ ਸੋਢੀ ਬੰਧਨ ਤੇ ਉਮਰ ਅਠਾਈ ਗਿਆਰਾਂ ਉੱਨੀ ਸੌ ਨੜਿੰਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਗ੍ਰੈਜੂਏਸ਼ਨ is IELTS ਚੋਂ ਆਈਲੈਟਸ ਚੋਂ ਛੇ ਈਚ ਬੈਂਡ ਆਏ ਨੇ। ਭਰਾ ਇੱਕ ਅਨਮੈਰਿਡ, ਭੈਣ ਇੱਕ ਮੈਰਿਡ ਯੂਕੇ। ਮੰਗ N R I boy from Europe countries, Jalandhar ਤੇ ਹੁਸ਼ਿਆਰਪੁਰ ਫਗਵਾੜਾ ਨੂੰ ਪਹਿਲ ਹੈ ਜੀ। ਅਗਲਾ ਰਿਸ਼ਤਾ ਆਇਆ ਜੀ ਇਕਾਹਠ ਸੌ ਚੁਰਾਸੀ ਫਾਈਲ ਨੰਬਰ, ਜ਼ਿਲ੍ਹਾ ਕੁਰੂਕਸ਼ੇਤਰ, ਕਾਸਟ ਜੱਟ ਸਿੱਖ, ਗੋਤ ਚੀਮਾ, ਡੇਟ ਆਫ ਬਰਥ ਸੋਲਾਂ ਸੱਤ ਉੱਨੀ ਸੌ ਨੱਬੇ, ਪੜ੍ਹਾਈ ਪਲੱਸ ਟੂ ਪਾਸ, ਹਾਈਟ ਪੰਜ ਫੁੱਟ ਅੱਠ ਇੰਚ, ਜ਼ਮੀਨ ਛੇ ਕਿੱਲੇ, occupation private job company, family father, mother, big brother married ਤੇ P R in Europe country ਪੁਰਤਗਾਲ, ਦੋ ਬਿਗ ਸਿਸਟਰ ਮੈਰਿਡ। ਪਰਿਵਾਰ ਦਾ ਨੰਬਰ ਨੋਟ ਕਰੋ, ਪਰਿਵਾਰ ਦਾ ਨੰਬਰ ਨੋਟ ਕਰੋ ਨੜਿੰਨਵੇਂ ਨੌ ਸੌ ਇੱਕੀ ਚੁਤਾਲੀ ਤਿੰਨ ਸੌ ਬਾਈ। ਅਗਲਾ ਰਿਸ਼ਤਾ ਆਇਆ ਦੋ ਸੌ ਦੋ ਫਾਈਲ ਨੰਬਰ, ਨੇਮ ਕੌਰ, ਪਤਾ ਬਸੀ ਪਠਾਣਾ, ਉਮਰ ਗਿਆਰਾਂ ਨੌ ਉੱਨੀ ਸੌ ਨੜਿੰਨਵੇਂ, ਜਨਮ ਟਾਈਮ ਛੇ ਵੱਜ ਕੇ ਚਾਲੀ ਪੀਐਮ, ਬਰਥ ਪਲੇਸ ਪਟਿਆਲਾ, ਗੋਤ ਗੋਗਨਾ ਤੇ ਨਾਨਕਾ ਗੋਤ ਕੁਰਾਣੀ, ਪੜ੍ਹਾਈ plus two, is beauty parlour course, height ਪੰਜ ਫੁੱਟ ਸੱਤ ਇੰਚ, ਭੈਣਾਂ ਦੋ ਮੈਰਿਡ, ਭਰਾ ਇੱਕ ਅਨਮੈਰਿਡ, ਪਿਤਾ ਪ੍ਰਾਈਵੇਟ ਜੌਬ, ਮਾਤਾ ਹਾਊਸਵਾਈਫ। ਮੰਗ ਸਿੰਪਲ ਮੈਰਿਜ। ਰੋਪੜ ਤੇ ਕੁਰਾਲੀ, ਮੋਰਿੰਡਾ, ਪਟਿਆਲਾ, ਸਰਹੰਦ, ਰਾਜਪੁਰਾ, ਖੰਨਾ, ਗੋਬਿੰਦਗੜ੍ਹ ਵਾਲੇ ਹੀ ਸੰਪਰਕ ਕਰਨ। ਅਗਲਾ ਰਿਸ਼ਤਾ ਆਇਆ ਜੀ ਇਕਾਹਠ ਸੌ ਪਚਾਸੀ ਫਾਈਲ ਨੰਬਰ, ਜ਼ਿਲ੍ਹਾ ਬਠਿੰਡਾ, ਨੇਮ ਸਿੰਘ, ਮੁੰਡੇ ਦੀ ਕਾਸਟ ਜੱਟ ਸਿੱਖ, ਜ਼ਮੀਨ ਤਿੰਨ ਕਿੱਲੇ ਆ, ਮਾਤਾ ਤੇ ਪਿਤਾ ਦਾ ਅੰਮ੍ਰਿਤ ਛਕਿਆ ਹੈਗਾ, ਪੜ੍ਹਾਈ ਪਲੱਸ ਟੂ ਪਾਸ, ਹਾਈਟ ਪੰਜ ਫੁੱਟ ਅੱਠ ਇੰਚ, ਜੌਬ ਰਿਫਾਈਨਰੀ 'ਚ ਤੇ ਪੇ ਹੈ ਜਿਹੜੀ ਉਹ ਵੀਹ ਹਜ਼ਾਰ ਰੁਪਈਆ ਮਹੀਨੇ ਦੀ। ਮੁੰਡਾ ਵਧੀਆ ਸੋਹਣਾ ਤੇ ਸਿਆਣਾ ਸਮਝਦਾਰ ਹੈ। ਕੁੜੀ ਸਿਆਣੀ ਤੇ ਪੜ੍ਹੀ ਲਿਖੀ ਹੋਵੇ, ਬਰਾਬਰ ਦੀ ਯੋਗਤਾ ਹੋਵੇ, ਘਰ ਕੰਮ ਘਰ ਦਾ ਕੰਮਕਾਰ ਵੀ ਨਾਲ ਜਾਣਦੀ ਹੋਵੇ। ਬਾਕੀ ਪਰਿਵਾਰ ਮਿਲ ਵਰਤਣ ਵਾਲਾ ਹੋਵੇ, ਮੁੰਡਾ ਨਸ਼ੇ ਪੱਤੇ ਤੋਂ ਰਹਿਤ ਆ। ਹੋਰ ਵਧੇਰੇ ਜਾਣਕਾਰੀ ਲਈ ਪਰਿਵਾਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਬਾਕੀ ਜੇਕਰ ਕੁੜੀ ਦੇ ਪੜ੍ਹਾਈ ਵਿੱਚ ਬੈਂਡ ਆਇਆ ਤਾਂ ਵੀ ਇਹ ਪਰਿਵਾਰ ਖਰਚਾ ਲਾ ਕੇ ਕੁੜੀ ਤੇ ਮੁੰਡੇ ਨੂੰ ਬਾਹਰੇ ਤੋਰ ਸਕਦਾ ਹੈਗਾ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, ਬਿਆਸੀ ਅੱਠ ਸੌ ਅਠਾਸੀ ਤੇਈ ਤਿੰਨ ਸੌ ਉਨਾਨਵੇਂ। ਅਗਲਾ ਰਿਸ਼ਤਾ ਆਇਆ ਕੁੜੀ ਦਾ ਜੀ, ਦੋ ਸੌ ਤਿੰਨ ਫਾਈਲ ਨੰਬਰ, ਨੇਮ ਕੌਰ, ਕਾਸਟ ਜੱਟ ਸਿੱਖ, ਪਤਾ ਕੈਂਥਲ ਹਰਿਆਣਾ, ਗੋਤ ਸੰਧੂ, ਕੱਦ ਪੰਜ ਫੁੱਟ ਪੰਜ ਇੰਚ, ਉਮਰ ਉੱਨੀ ਸੌ ਨੱਬੇ, ਭਰਾ ਭਰਾ ਦੋ, ਭੈਣਾਂ ਇੱਕ, ਪੜ੍ਹਾਈ ਗ੍ਰੈਜੂਏਸ਼ਨ, ਬੀਐਡ, ਐਮਏ, ਐਨਟੈਟ ਤੇ ਪੀ ਟੈਟ ਤੇ C TET qualification, C C F A three year experience, teacher, father work agriculture। ਮੰਗ ਮੁੰਡਾ ਪੜ੍ਹਿਆ ਲਿਖਿਆ ਤੇ ਗਵਰਨਮੈਂਟ ਜੌਬ, ਪ੍ਰਾਈਵੇਟ ਜੌਬ ਜਾਂ ਫਿਰ ਪੀਆਰ ਫਰੋਮ ਕੈਨੇਡਾ, ਆਸਟ੍ਰੇਲੀਆ ਜਾਂ ਫਿਰ ਯੂ ਐਸ ਏ ਤੋਂ, ਪੰਜ ਤੋਂ ਦਸ ਕਿੱਲੇ ਜ਼ਮੀਨ ਹੋਵੇ ਤੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਤੇ ਨੇੜੇ ਵਾਲੇ ਹੀ ਸੰਪਰਕ ਕਰਨ। ਪਰਿਵਾਰ ਦਾ ਨੰਬਰ ਨੋਟ ਕਰੋ, ਤਰਾਨਵੇਂ ਪੂਰਾ ਪੰਜ ਸੌ ਸੈਂਤੀ ਨੌ ਸੌ ਤੀਹ। ਅਗਲਾ ਰਿਸ਼ਤਾ ਆਇਆ ਜੀ, ਫਾਈਲ ਨੰਬਰ ਗਿਆਰਾਂ ਸੌ ਛਿਆਸੀ, ਜ਼ਿਲ੍ਹਾ ਲੁਧਿਆਣਾ, ਜ਼ਿਲ੍ਹਾ ਲੁਧਿਆਣਾ, ਇਕਾਹਠ ਸੌ ਛਿਆਸੀ ਫਾਈਲ ਨੰਬਰ, ਜ਼ਿਲ੍ਹਾ ਲੁਧਿਆਣਾ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਸਹੋਤਾ, ਨਾਨਕੇ ਘੁੰਮਣ, ਡੇਟ ਆਫ ਬਰਥ ਬਾਈ ਸੱਤ ਉੱਨੀ ਸੌ ਛਿਆਨਵੇਂ, ਹਾਈਟ ਪੰਜ ਫੁੱਟ ਨੌਂ ਇੰਚ, ਪੜ੍ਹਾਈ diploma in agriculturist Ludhiana, seed protection course, sibling one sister in U S A, ਜ਼ਮੀਨ ਅਠਾਰਾਂ ਕਿੱਲੇ ਪਲੱਸ ਵੈਲਰ ਬਿਜ਼ਨਸ। ਕੁੜੀ ਦਾ ਰਿਸ਼ਤਾ ਘਰੇਲੂ ਹੀ ਹੋਵੇ, ਨਾਲ ਵਧੀਆ ਪੜ੍ਹਾਈ ਕਰੀ ਹੋਵੇ। ਡੇਢ ਸੌ ਕਿੱਲੇ ਦੀ ਟੋਟਲ ਖੇਤੀ ਕਰਦੇ ਨੇ। ਰਿਸ਼ਤਾ ਲੁਧਿਆਣੇ ਏਰੀਏ ਨੂੰ ਪਹਿਲ ਹੈ। ਪਰਿਵਾਰ ਦਾ ਨੰਬਰ ਨੋਟ ਕਰੋ, ਬਿਆਸੀ ਚਾਰ ਸੌ ਸੱਤ ਬਾਰਾਂ ਜ਼ੀਰੋ ਚੌਦਾਂ। ਅਗਲਾ ਰਿਸ਼ਤਾ ਹੈ ਜੀ ਅਗਲਾ ਰਿਸ਼ਤਾ ਆਇਆ ਦੋ ਸੌ ਚਾਰ ਫਾਈਲ ਨੰਬਰ, ਨੇਮ ਕੌਰ, ਹੁਸ਼ਿਆਰਪੁਰ, ਕਾਸਟ ਰਾਮਗੜੀਆ ਸਿੱਖ, ਉਮਰ ਬੱਤੀ ਸਾਲ, ਪੜ੍ਹਾਈ ਜੀਐਨਐਮ ਨਰਸਿੰਗ, ਕੁੜੀ ਵਿਡੋ ਹੈ, ਕੰਮ staff nurse in private hospital, ਮੰਗ ਸਰਵਿਸ ਮੈਨ, ਹੁਸ਼ਿਆਰਪੁਰ ਦੇ ਨੇੜੇ ਵਾਲੇ ਹੀ ਸੰਪਰਕ ਕਰਨ ਜੀ। ਦੋ ਸੌ ਚਾਰ ਫਾਈਲ ਨੰਬਰ ਕਹਿ ਕੇ ਇਹ ਕੁੜੀ ਦਾ ਰਿਸ਼ਤਾ ਤੁਸੀਂ ਸਾਡੇ ਤੋਂ ਲੈਣਾਗਾ। ਅਗਲਾ ਰਿਸ਼ਤਾ ਆਇਆ ਦੋ ਸੌ ਪੰਜ ਫਾਈਲ ਨੰਬਰ, ਕੁੜੀ ਦਾ ਰਿਸ਼ਤਾ ਗਾ, ਨੇਮ ਕੌਰ, ਪਤਾ ਰੋਪੜ, ਕਾਸਟ ਜੱਟ ਸਿੱਖ, ਉਮਰ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਕੰਪਿਊਟਰ ਸਾਇੰਸ ਇੰਜੀਨੀਅਰਿੰਗ, ਭਰਾ ਇੱਕ, ਮੰਗ ਮੁੰਡਾ ਇਟਲੀ ਦਾ ਪੀਆਰ ਹੋਵੇ, ਸਿਰਫ ਜੱਟ ਸਿੱਖ ਫੈਮਿਲੀ ਹੀ ਹੋਵੇ, short time divorced also accepted, Italy P R ਵਾਲੇ ਹੀ ਸੰਪਰਕ ਕਰਨ, ਮਾਝੇ ਵਾਲੇ ਵੀ ਸੰਪਰਕ ਕਰਨ, ਸੌਰੀ, ਮਾਝੇ ਵਾਲੇ ਹੀ ਸਿਰਫ ਸੰਪਰਕ ਕਰਨ। ਦੋ ਹਜ਼ਾਰ ਦੋ ਸੌ ਪੰਜ ਫਾਈਲ ਨੰਬਰ ਕਹਿ ਕੇ ਇਹ ਰਿਸ਼ਤਾ ਤੁਸੀਂ ਸਾਡੇ ਤੋਂ ਲੈਣਾ ਗਾ ਜੀ। ਅਗਲਾ ਰਿਸ਼ਤਾ ਆਇਆ ਇਕਾਹਠ ਸੌ ਸਤਾਸੀ ਫਾਈਲ ਨੰਬਰ, ਜ਼ਿਲ੍ਹਾ ਤਰਨਤਾਰਨ, ਨੇਮ ਸਿੰਘ, ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਪੰਨੂ, ਡੇਟ ਆਫ ਬਰਥ ਅੱਠ ਚਾਰ ਉੱਨੀ ਸੌ ਅਠਾਨਵੇਂ ਦਾ ਬੋਰਨ, ਹਾਈਟ ਇੱਕ ਸੌ ਬਿਆਸੀ centimetre, place of birth Hong Kong, current residence Surrey, Canada, on work permit, graduate in general diploma in Canada, studies business programs। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਵਧੀਆ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਕੁੜੀ ਦਾ ਰਿਸ਼ਤਾ ਜਾਂ ਫਿਰ ਕੈਨੇਡਾ ਕੈਨੇਡਾ ਪੀਆਰ ਹੋਵੇ ਜਾਂ ਫਿਰ ਇੰਡੀਆ ਤੋਂ ਵਧੀਆ ਪੜ੍ਹਾਈ ਵਾਲਾ ਹੋਵੇ। ਮੁੰਡਾ ਵਧੀਆ ਸਿੱਖ ਸਰਦਾਰ ਹੈ, ਨਸ਼ੇ ਪੱਤੇ ਤੋਂ ਰਹਿਤ ਹੈ। ਤੇ ਪਰਿਵਾਰ ਦਾ ਨੰਬਰ ਨੋਟ ਕਰੋ ਜੀ, ਪਲੱਸ ਅੱਠ ਸੌ ਬਵੰਜਾ ਛੇ ਸੌ ਸਤਾਈ ਗਿਆਰਾਂ ਤਿੰਨ ਸੌ ਛੱਬੀ। ਦੁਬਾਰਾ ਫੇਰ ਪਲੱਸ ਅੱਠ ਪੰਜ ਦੋ ਛੇ ਦੋ ਸੱਤ ਇੱਕ ਇੱਕ ਤਿੰਨ ਦੋ ਛੇ। ਅਗਲਾ ਰਿਸ਼ਤਾ ਹੈ ਜੀ ਦੋ ਸੌ ਛੇ ਫਾਈਲ ਨੰਬਰ, ਨੇਮ ਕੌਰ, ਲੜਕੀ ਮੰਗਲੀਕ ਹੈ, ਪਤਾ ਲੁਧਿਆਣਾ, ਕਾਸਟ ਜੱਟ ਸਿੱਖ, ਗੋਤ ਗਿੱਲ, ਉਮਰ ਗਿਆਰਾਂ ਗਿਆਰਾਂ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ B C A, M C A ਤੇ ਭਰਾ ਅਨਮੈਰਿਡ ਆ। ਮੰਗ ਮੁੰਡਾ ਮੰਗਲੀਕ ਹੀ ਹੋਵੇ ਜਾਂ ਫਿਰ ਐਨ ਆਰ ਆਈ ਹੋਵੇ। ਦੋ ਸੌ ਛੇ ਫਾਈਲ ਨੰਬਰ ਕਹਿ ਕੇ ਇਹ ਰਿਸ਼ਤਾ ਲੈਣਾ ਸਾਡੇ ਤੋਂ। ਅਗਲਾ ਰਿਸ਼ਤਾ ਆਇਆ ਇਕਾਹਠ ਸੌ ਅਠਾਸੀ ਫਾਈਲ ਨੰਬਰ, ਨੇਮ ਸਿੰਘ, ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਬਰਾੜ, ਕੱਦ ਪੰਜ ਫੁੱਟ ਗਿਆਰਾਂ inch, date of birth ਅੱਠ ਨੌ ਉੱਨੀ ਸੌ ਸਤਾਨਵੇਂ, ਕੁਆਲੀਫਿਕੇਸ਼ਨ ਪਲੱਸ ਟੂ ਪਾਸ, ਜ਼ਮੀਨ ਛੇ ਕਿੱਲੇ, job logistic trucking company U S A, ਪਰਿਵਾਰ 'ਚ ਚਾਰ ਮੈਂਬਰ ਆ, ਭੈਣ ਕੈਨੇਡਾ ਪੀਆਰ ਮੈਰਿਡ। ਕੁੜੀ ਸੋਹਣੀ ਹੋਵੇ, ਪਤਲੀ, ਪੜ੍ਹੀ ਲਿਖੀ ਹੋਵੇ, ਨਾਲ ਸਿਲਾਈ ਕਢਾਈ ਦਾ ਕੰਮ ਜਾਣਦੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਚੁਰਾਨਵੇਂ ਛੇ ਸੌ ਚੌਂਤੀ ਬਾਹਠ ਸੱਤ ਸੌ ਪੰਜ। ਅਗਲਾ ਰਿਸ਼ਤਾ ਆਇਆ ਦੋ ਸੌ ਸੱਤ ਫਾਈਲ ਨੰਬਰ, ਨੇਮ ਕੌਰ, ਪਤਾ ਲੁਧਿਆਣਾ, ਕਾਸਟ ਰਾਮਗੜੀਆ, ਗੋਤ ਸਾਊਂਡ is Kalsi, ਉਮਰ ਛੇ ਸਤੰਬਰ ਉੱਨੀ ਸੌ ਉਨਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਬੀਏ ਵਿਦ ਕੰਪਿਊਟਰ ਸਾਇੰਸ ਨਾਲ, ਫਰੋਮ ਲੁਧਿਆਣਾ ਤੋਂ, pharmacy technician, currently living in U S A, ਭਰਾ ਵਨ ਯੂ ਐਸ ਏ, ਮਾਤਾ ਪਿਤਾ ਆਲ ਫੈਮਿਲੀ ਯੂ ਐਸ ਏ settle. ਮੰਗ ਮੁੰਡਾ ਪੜ੍ਹਿਆ ਲਿਖਿਆ ਹੋਵੇ ਤੇ ਸੋਹਣਾ ਹੋਵੇ, ਵਧੀਆ ਘਰ ਪਰਿਵਾਰ ਤੋਂ ਹੋਵੇ, ਯੂ ਐਸ ਏ ਪੀ ਆਰ ਹੋਵੇ। ਦੋ ਸੌ ਸੱਤ ਨੰਬਰ ਕਹਿ ਕੇ ਇਹ ਰਿਸ਼ਤਾ ਤੁਸੀਂ ਸਾਡੇ ਤੋਂ ਲੈਣਾ ਹੈਗਾ ਜੀ। ਅਗਲਾ ਰਿਸ਼ਤਾ ਆਇਆ ਜੀ ਇਕਾਹਠ ਸੌ ਉਨਾਨਵੇਂ ਫਾਈਲ ਨੰਬਰ, ਜ਼ਿਲ੍ਹਾ ਤਰਨਤਾਰਨ, ਪਿੰਡ ਪੱਟੀ, ਨੇਮ ਸਿੰਘ, ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਭੁੱਲਰ, ਡੇਟ ਆਫ ਬਰਥ ਚੌਦਾਂ ਨੌ ਉੱਨੀ ਸੌ ਨੜਿਨਵੇਂ ਦਾ ਬੋਰਨ, ਫਾਦਰ ਸਾਹਿਬ ਚੇਅਰਮੈਨ ਮਾਰਕਿੰਗ ਮਾਰਕੀਟ ਕਮੇਟੀ ਪਿੰਡ 'ਚ, ਪੜ੍ਹਾਈ ਡਿਪਲੋਮਾ ਇਨ ਬਿਜ਼ਨਸ ਅਤੇ ਮਾਰਕੀਟਿੰਗ, ਜਾਇਦਾਦ ਤੀਹ ਕਿੱਲੇ ਜ਼ਮੀਨ ਪਲੱਸ ਦੁਕਾਨਾਂ ਪਲੱਸ ਪਲਾਟ ਤੇ ਪਿਤਾ ਬਿਜ਼ਨਸਮੈਨ ਆੜਤ, ਕੈਨੇਡਾ ਬਰੈਂਪਟਨ ਮੁੰਡਾ ਤੇ ਪਰਿਵਾਰ 'ਚ ਮਾਤਾ ਪਿਤਾ ਅਤੇ ਭੈਣਾਂ ਭੈਣ ਮੈਰਿਡ ਹੈ ਤੇ ਮੁੰਡਾ ਵਧੀਆ ਸੋਹਣਾ ਸੁਨੱਖਾ ਸਿੱਖ ਸਰਦਾਰ ਹੈ, ਪੱਗ ਬੰਨ੍ਹਦਾ। ਕੁੜੀ ਦਾ ਰਿਸ਼ਤਾ ਚਾਹੀਦਾ, ਕੈਨੇਡਾ ਪੀਆਰ ਹੋਵੇ, ਪੜ੍ਹਾਈ ਵਧੀਆ ਹੋਵੇ, ਬਰਾਬਰ ਦੀ ਉਮਰ ਹੋਵੇ ਤੇ ਪੰਜਾਬ ਤੋਂ ਵੀ ਇਹ ਪਰਿਵਾਰ ਰਿਸ਼ਤਾ ਲੈ ਲੈਣਗੇ। ਕੁੜੀ ਸੋਹਣੀ ਸੁਨੱਖੀ ਹੋਵੇ ਤੇ ਵੈਲ ਐਜੂਕੇਟਡ ਹੋਵੇ। ਪਰਿਵਾਰ ਦਾ ਤੁਸੀਂ ਨੰਬਰ ਨੋਟ ਕਰੋ, ਨੜਿਨਵੇਂ ਇੱਕ ਸੌ ਅਠਵੰਜਾ ਬਾਹਠ ਇੱਕ ਸੌ ਸਤਾਹਠ। ਬਹੁਤ ਵਧੀਆ ਪਰਿਵਾਰ ਤੋਂ ਇਹ ਰਿਸ਼ਤਾ ਹੈਗਾ, ਜ਼ਮੀਨ ਵੀ ਵਧੀਆ ਆਉਂਦੀ ਹੈ, ਤਰਨ ਤਾਰਨ ਸ਼ਹਿਰ ਦੇ ਵਸਨੀਕ ਹੈ। ਪਰਿਵਾਰ ਨੂੰ ਪਰਿਵਾਰ ਨੂੰ ਜ਼ਰੂਰ ਸੰਪਰਕ ਕਰੋ ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਜੀ। ਅਗਲਾ ਰਿਸ਼ਤਾ ਆਇਆ ਜੀ ਦੋ ਸੌ ਅੱਠ ਫਾਈਲ ਨੰਬਰ, ਜ਼ਿਲ੍ਹਾ ਫਰੀਦਕੋਟ, ਨਾਮ ਕੌਰ, ਤਲਾਕਸ਼ੁਦਾ ਇਹ ਲੜਕੀ, ਜਨਮ ਉੱਨੀ ਸੌ ਬਾਨਵੇਂ, ਪੜ੍ਹਾਈ ਬੀਐਸਸੀ ਨਰਸਿੰਗ, ਕੱਦ ਪੰਜ ਫੁੱਟ ਇੱਕ ਇੰਚ, ਇੱਕ ਭਰਾ ਇੱਕ ਭੈਣ ਕੈਨੇਡਾ, ਕਾਸਟ ਰਾਮਗੜੀਆ ਕੁੜੀ ਦੀ ਤੇ ਆਈਲੈਟਸ ਚੋਂ ਸਾਢੇ ਛੇ ਬੈਂਡ ਆਏ ਹੋਏ ਆ। ਲੜਕਾ ਮਾਲਵਾ ਏਰੀਆ ਤੋਂ ਹੋਵੇ, ਕੈਨੇਡਾ ਵਿੱਚ ਪੀਆਰ ਹੋਵੇ ਜਾਂ ਫਿਰ ਕੰਮ ਤੇ ਹੋਵੇ, ਵਿਆਹ ਸਾਦਾ ਕਰਨਾਗਾ। ਦੋ ਸੌ ਅੱਠ ਨੰਬਰ ਕਹਿ ਕੇ ਇਹ ਫਾਈਲ ਦਾ ਰਿਸ਼ਤਾ ਤੁਸੀਂ ਲੈਣਾਗਾ। ਅਗਲਾ ਰਿਸ਼ਤਾ ਆਇਆ ਦੋ ਸੌ ਨੌ ਫਾਈਲ ਨੰਬਰ, ਜ਼ਿਲ੍ਹਾ ਗੁਰਦਾਸਪੁਰ, ਏਰੀਆ ਬਟਾਲਾ, ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਟੂਰ, ਡੇਟ ਆਫ ਬਰਥ ਚੌਵੀ ਅਕਤੂਬਰ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਸੱਤ ਇੰਚ, ਪੜ੍ਹਾਈ plus two pass, education post graduation in applied network infrastructure and system administration from Canada। ਕੁੜੀ ਕੈਨੇਡਾ ਦੀ ਸਿਟੀਜ਼ਨ ਹੈ ਤੇ ਲੜਕੀ ਦਾ divorce ਕੁਝ ਦਿਨਾਂ 'ਚ ਹੀ ਹੋ ਗਿਆ ਸੀ। ਮੁੰਡਾ ਨਸ਼ੇ ਪੱਤੇ ਕਰਦਾ ਸੀ। ਕੁੜੀ ਹੁਣ ਇਸ ਟਾਈਮ ਕੈਨੇਡਾ ਹੀ ਹੈ। ਪਰਿਵਾਰ 'ਚ ਮਾਤਾ ਜੀ ਨੇ ਤੇ ਫਾਦਰ ਸਾਹਿਬ ਕੁੜੀ ਦੇ ਐਕਸਪਾਇਰ ਆ। ਵਨ ਬ੍ਰੋ ਤੇ mother working as a field officer। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਵਧੀਆ ਸੋਹਣਾ ਸੁਨੱਖਾ ਤੇ ਉੱਚਾ ਲੰਮਾ ਤੇ ਕੁੜੀ ਵਧੀਆ ਸੋਹਣੀ ਸੁਨੱਖੀ ਉੱਚੀ ਲੰਮੀ ਆ। ਮੁੰਡੇ ਦਾ ਚਾਹੇ divorce ਹੋਇਆ ਹੋਵੇ, ਪਰ ਬੱਚਾ ਨਾ ਕੋਈ ਹੋਵੇ, ਕਿਉਂਕਿ ਕੁੜੀ ਕੋਲ ਵੀ ਕੋਈ ਬੱਚਾ ਨਹੀਂ। ਜ਼ਮੀਨ ਦਸ ਕਿੱਲੇ ਤੋਂ ਉੱਪਰ ਹੋਵੇ, ਮੁੰਡਾ ਮੋਹਾਲੀ ਚੰਡੀਗੜ੍ਹ ਦਾ, ਇੰਡੀਆ ਤੋਂ ਰਹਿਣ ਵਾਲਾ ਹੋਵੇ ਤੇ ਪਰਿਵਾਰ ਰਿਸ਼ਤਾ ਲੈ ਲੈਣਗੇ। ਪਰਿਵਾਰ ਸਾਰਾ ਰੋਇਲ ਹੋਵੇ, ਪੜ੍ਹਿਆ ਲਿਖਿਆ, ਵੈਲ ਐਜੂਕੇਟਡ। ਇਹ ਪਰਿਵਾਰ ਗੁਰਦਾਸਪੁਰ, ਬਟਾਲਾ, ਜਲੰਧਰ, ਅੰਮ੍ਰਿਤਸਰ ਤੋਂ ਵੀ ਇਹ ਪਰਿਵਾਰ ਰਿਸ਼ਤਾ ਲੈ ਲੈਣਗੇ। ਬਸ ਮੁੰਡੇ ਦੀ ਪੜ੍ਹਾਈ ਵਧੀਆ ਹੋਵੇ ਤੇ ਕੈਨੇਡਾ ਜਾਣ ਦਾ ਚਾਹਵਾਨ ਹੋਵੇ। ਬਹੁਤ ਵਧੀਆ ਫੈਮਿਲੀ ਤੋਂ ਇਹ ਰਿਸ਼ਤਾ ਹੈਗਾ। ਫਾਈਲ ਨੰਬਰ ਨੌਂ ਕਹਿ ਕੇ ਇਹ ਰਿਸ਼ਤਾ ਲੈਣਾ ਤੁਸੀਂ। ਜਿਹੜੇ ਨੰਬਰਾਂ ਜਿਹੜੇ ਐਡ ਦੇ ਵਿੱਚ ਕੁੜੀ ਵਾਲਿਆਂ ਦੇ ਪਰਿਵਾਰ ਦਾ ਨੰਬਰ ਨਹੀਂ ਬੋਲਿਆ, ਉਹਨਾਂ ਨੇ ਆਪਾਂ ਨੂੰ ਕਿਹਾ ਹੁੰਦਾ ਜੀ ਵੀ ਐਡ 'ਚ ਨੰਬਰ ਨਹੀਂ ਦੇਣਾ। ਬਾਕੀ ਸਿਰਫ ਤੁਸੀਂ WhatsApp number ਤੇ ਹੈਲੋ ਭੇਜ ਕੇ ਫਾਈਲ ਨੰਬਰ ਦੱਸਣਾਗਾ, ਉਸ ਤੋਂ ਬਾਅਦ ਤੁਹਾਨੂੰ ਪਰਿਵਾਰ ਵਾਲਿਆਂ ਦਾ ਨੰਬਰ ਸੈਂਡ ਕੀਤਾ ਜਾਵੇਗਾ ਜੀ। ਬਾਕੀ ਜਿਹੜੇ ਪਰਿਵਾਰਾਂ ਦੇ ਮੁੰਡਿਆਂ ਦੀਆਂ ਐਡਾਂ ਲੱਗ ਚੁੱਕੀਆਂ ਨੇ ਤੇ ਇਹਨਾਂ ਦੇ ਇਹਨਾਂ ਦੇ ਮਹੀਨੇ ਵਿੱਚ ਆਪਾਂ ਤਿੰਨ ਜਿਹੜੇ ਰਿਸ਼ਤਿਆਂ ਦੀ ਐਡ ਤਿੰਨ ਵਾਰੀ ਲਾਉਂਦੇ ਆ, ਉਹ ਹੁਣ ਪਰਿਵਾਰ ਵਾਲਿਆਂ ਦੇ ਇਹ ਰਿਸ਼ਤੇ ਪੂਰੇ ਹੋ ਚੁੱਕੇ ਆ ਜੀ। ਬਾਕੀ ਦੁਬਾਰਾ ਤੋਂ ਇਹ ਪ੍ਰੋਸੈਸ ਸਟਾਰਟ ਕਰਨ। ਧੰਨਵਾਦ ਜੀ।